ਲਓ ਜੀ ਦੋਸਤੋ, ਅੱਜ ਖੜੇ ਆਪਾਂ ਸਰਹਿੰਦ ਨਹਿਰ ਦੇ ਬਿਲਕੁਲ ਕੰਢੇ ਤੇ, ਜਿੱਥੇ ਕਿ ਵਸਿਆ ਪਿੰਡ ਗੋਬਿੰਦਪੁਰਾ। ਗੋਬਿੰਦਪੁਰੇ ਦੇ ਵਿੱਚੋਂ ਅਲੱਗ ਹੋਇਆ ਪਿੰਡ, ਕਿਹੜੇ ਸੰਨ ਦੇ ਵਿੱਚ ਉਹ ਪਿੰਡ ਅਲੱਗ ਹੋਇਆ, ਤਾਂ ਉਹ ਕਿਹਨੇ ਅਲੱਗ ਕਰਵਾਇਆ, ਤਾਂ ਕੀ ਉਹਦੀ ਜ਼ਰੂਰਤ ਸੀਗੀ, ਤਾਂ ਉਸ ਅੱਜ ਸ਼ਖਸ ਨੂੰ, ਉਸ ਵੀਰ ਨੂੰ, ਸਾਡੇ ਮਿੱਤਰ ਨੂੰ ਮਿਲਦੇ ਆਂ ਵੀ ਪਿੰਡ ਨੂੰ ਅਲੱਗ ਕਰਾਉਣ ਦੇ ਕੀ ਕੀ ਮਤਲਬ ਤੁਹਾਨੂੰ ਫਾਇਦੇ ਮਿਲੇ ਤੇ ਕਦੋਂ ਅਲੱਗ ਹੋਇਆ ਤੇ ਕੀ ਕੀ ਮਤਲਬ ਉਹਦੀਆਂ ਫੈਸਿਲਿਟੀਆਂ ਤੁਹਾਨੂੰ ਮਿਲੀਆਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ? ਤੁਹਾਡੇ ਬਾਰੇ ਬਾਈ ਜੀ ਸਾਨੂੰ ਪਤਾ ਲੱਗਿਆ ਸੀਗਾ ਵੀ ਜਿਹੜਾ ਕਿ ਗੋਬਿੰਦਪੁਰੇ ਪਿੰਡ ਦੇ ਵਿੱਚੋਂ ਇੱਕ ਤੁਸੀਂ ਅਲੱਗ ਪਿੰਡ ਬਣਾਇਆ ਹੈ, ਤਾਂ ਤੁਹਾਨੂੰ ਇਹ ਕਦੋਂ ਤੋਂ ਇਹ ਸ਼ੁਰੂਆਤ ਤੁਸੀਂ ਕੀਤੀ, ਕਦੋਂ ਤੁਹਾਡਾ ਇਹ ਜਿਹੜਾ ਪਿੰਡ ਇਹ ਅਲੱਗ ਹੋਇਆ, ਤਾਂ ਕਿਹੜੇ ਸਮਿਆਂ ਦੇ ਵਿੱਚ ਤੇ ਕੀ ਆਪਾਂ ਨੂੰ ਇਹਦੀ ਮਤਲਬ ਜ਼ਰੂਰਤ ਪਈ ਸੀ?
ਇਹ ਜੀ ਸੰਨ 1997 ਦੇ ਵਿੱਚ ਸਾਡੇ ਪਿੰਡ ਉਦੋਂ ਡਿਵੈਲਪਮੈਂਟ ਉਨੀ ਨਹੀਂ ਹੋ ਰਹੀ ਸੀਗੀ। ਗੋਬਿੰਦਪੁਰੇ ਦਾ ਜੋ ਵੀ ਫੰਡ ਆਉਂਦਾ ਸੀ, ਗੋਬਿੰਦਪੁਰੇ 'ਚ ਲੱਗੀ ਜਾਂਦਾ ਸੀਗਾ।
ਜੀ।
ਉਦੋਂ ਫਿਰ ਜਦੋਂ ਪੂਰੀ ਡਿਵੈਲਪਮੈਂਟ ਨਹੀਂ ਹੋ ਰਹੀ ਸੀ, ਤਾਂ ਅਸੀਂ ਦਿਮਾਗ ਦੇ ਵਿੱਚ ਸਾਡੇ ਆਇਆ ਵੀ ਕਿਉਂ ਨਾ ਆਪਣੀ ਪੰਚਾਇਤ ਅਲੱਗ ਕਰਵਾਈ ਜਾਵੇ, ਤਾਂ ਕਿ ਆਪਣੇ ਪਿੰਡ ਦਾ ਜਿਹੜਾ ਡਿਵੈਲਪਮੈਂਟ ਹੈ, ਵਿਕਾਸ ਹੈ, ਉਹ ਸਹੀ ਹੋਈ ਜਾਵੇ।
ਜੀ।
ਫਿਰ ਅਸੀਂ BDO ਦਫ਼ਤਰ ਜਾ ਕੇ ਹੋਰ ਜਿੰਨੀਆਂ ਵੀ ਕਾਨੂੰਨੀ ਕਾਰਵਾਈਆਂ ਕਰਦੇ ਹੋਏ 1997 ਅਕਤੂਬਰ ਦੇ ਵਿੱਚ ਅਸੀਂ ਪਿੰਡ ਇਹ ਅਲੱਗ ਕਰਵਾ ਲਿਆ ਸੀਗਾ। ਉਦੋਂ ਪਹਿਲਾ ਸਰਪੰਚ ਬੀਬੀ ਅਮਰਜੀਤ ਕੌਰ ਬਣੀ ਸੀਗੀ।
ਜੀ।
ਉਹ ਸਰਬਸੰਮਤੀ ਨਾਲ ਹੀ ਬਣੇ ਸੀਗੇ।
ਜੀ ਜੀ।
ਤੇ ਹੁਣ ਮੌਜੂਦਾ ਜੋ ਪੰਚਾਇਤ ਹੈ, ਛੇਵੀਂ ਪੰਚਾਇਤ ਹੈ ਇਹ।
ਜੀ।
ਜੋ ਮੌਜੂਦਾ ਪੰਚਾਇਤ ਹੈ ਹੁਣ ਜਸਵਿੰਦਰ ਕੌਰ, ਵਾਈਫ ਆਫ ਜਗਤਾਰ ਸਿੰਘ, ਸਰਪੰਚ। ਤੇ ਪਿੰਡ ਦਾ ਵਿਕਾਸ ਪੂਰਾ ਵਧੀਆ ਹੋਇਆ। ਸਾਰੀਆਂ ਜਿੰਨੀਆਂ ਵੀ ਪੰਚਾਇਤਾਂ ਹੋਈਆਂ, ਉਹਨਾਂ ਨੇ ਆਪਦੇ ਸਮੇਂ ਦੇ ਮੁਤਾਬਕ, ਲੋੜ ਦੇ ਮੁਤਾਬਕ ਪੂਰਾ ਵਧੀਆ ਵਿਕਾਸ ਹੋਇਆ। ਸਾਰੀਆਂ ਗਲੀਆਂ ਨਾਲੀਆਂ ਪੱਕੀਆਂ ਨੇ, ਹੋਰ ਵੀ ਜਿੰਨੀਆਂ ਜ਼ਰੂਰਤਾਂ ਸੀਗੀਆਂ ਤਕਰੀਬਨ ਸਾਰੀਆਂ ਪੂਰੀਆਂ ਹੋਈਆਂ ਹੋਈਆਂ।
ਨਹੀਂ, ਜਿਹੜੀਆਂ ਕਿ ਜਿਵੇਂ ਸਹੂਲਤਾਂ ਦੀ ਜੇ ਆਪਾਂ ਜੇ ਗੱਲ ਕਰੀਏ ਤਾਂ ਇਸ ਪਿੰਡ ਦੀਆਂ ਮਤਲਬ ਕੀ ਕੀ ਤੁਹਾਡੇ ਕੋਲ ਸਹੂਲਤਾਂ ਨੇ, ਜਿਵੇਂ ਪਿੰਡ ਦਾ ਮਤਲਬ ਜਿਵੇਂ ਸਕੂਲ ਜਾਂ ਕੋਈ ਬੱਸ ਸਟੈਂਡ ਜਾਂ ਕੀ ਕੀ ਮਤਲਬ?
ਸਕੂਲ ਵਧੀਆ ਬਣਿਆ ਵਾ, ਨਵਾਂ ਬਣਿਆ ਵਾ ਸਕੂਲ, ਬੱਸ ਸਟੈਂਡ ਨਵਾਂ ਬਣਿਆ ਵਾ। ਛੱਪੜ ਦੇ ਚਾਰ ਚੁਫੇਰੇ ਚਾਰ ਦੀਵਾਰੀ ਹੈ ਨਹੀਂ ਸੀ, ਉਹਦਾ ਪਾਣੀ ਜਿੱਧਰ ਨੂੰ ਮਰਜ਼ੀ ਕਰਦਾ ਸੀ ਉੱਧਰ ਨੂੰ ਚੱਲ ਪੈਂਦਾ ਸੀ, ਉਹਦਾ ਵੀ ਚਾਰ ਦੀਵਾਰੀ ਹੋਈ ਵੀ ਹੈ, ਉਹਦੇ ਵਿੱਚੋਂ ਪਾਈਪਲਾਈਨ ਪੈ ਕੇ ਪਾਣੀ ਬਾਹਰ ਕੱਢਿਆ ਵਾ, ਧਰਮਸ਼ਾਲਾ ਬਣੀ ਹੋਈ ਹੈਗੀ।
ਜੀ।
ਤਕਰੀਬਨ ਸਾਰੀਆਂ ਗਲੀਆਂ ਵੀ ਪੱਕੀਆਂ ਹੈਗੀਆਂ, ਨਾਲੀਆਂ ਵੀ ਪੱਕੀਆਂ, ਫਿਰ ਗਲੀਆਂ ਦੇ ਨੰਬਰ ਲੱਗੇ ਹੋਏ ਹੈਗੇ।
ਜੀ।
ਤਕਰੀਬਨ ਜਿੰਨੀਆਂ ਕੁ ਜ਼ਰੂਰਤਾਂ ਹੁੰਦੀਆਂ ਉਨੀਆਂ ਕੁ ਸਹੂਲਤਾਂ ਹੈਗੀਆਂ ਨੇ ਮੇਰੇ ਹਿਸਾਬ ਨਾਲ।
ਨਹੀਂ, ਮਤਲਬ ਜਿਹੜਾ ਗੋਬਿੰਦਪੁਰਾ ਪਿੰਡ ਹੈ ਇਹਦੀ ਆਬਾਦੀ ਜ਼ਿਆਦਾ ਹੋਣ ਕਰਕੇ ਫਿਰ ਤੁਹਾਨੂੰ ਇਹ ਲੱਗਿਆ ਵੀ ਅਸੀਂ
ਜੀ। ਇਹਦੇ ਦੋ ਕਾਰਨ, ਇੱਕ ਤਾਂ ਆਬਾਦੀ ਜ਼ਿਆਦਾ ਹੋਣ ਕਰਕੇ, ਇੱਕ ਪ੍ਰੋਪਰ ਡਿਵੈਲਪਮੈਂਟ ਵੀ ਨਹੀਂ ਹੋ ਰਹੀ ਸੀ, ਤੀਜਾ ਕਾਰਨ ਸਾਨੂੰ ਪੋਲਿੰਗ ਬੂਥ ਵੀ ਬਹੁਤ ਜ਼ਿਆਦਾ ਦੂਰ ਪੈਂਦਾ ਸੀਗਾ ਇੱਥੋਂ।
ਅੱਛਾ, ਜਿਹੜਾ ਹੁਣ ਪੋਲਿੰਗ ਬੂਥ ਹੈ ਮਤਲਬ ਆਪਣਾ ਇਹ ਅਲੱਗ?
ਇਹ ਹਾਂ, ਪ੍ਰਾਇਮਰੀ ਸਕੂਲ 'ਚ ਅਲੱਗ ਹੈ ਸਾਡਾ
ਪੋਲਿੰਗ ਬੂਥ ਆਪਣਾ ਪ੍ਰਾਇਮਰੀ ਸਕੂਲ।
ਹਾਂਜੀ, ਪ੍ਰਾਇਮਰੀ, ਹਾਂ, ਰੰਗਪੁਰਾ ਦੇ ਵਿੱਚ ਸਾਨੂੰ ਤਕਰੀਬਨ ਜਿਹੜਾ 200 ਮੀਟਰ ਹੀ ਪੈਂਦਾ ਹੈਗਾ।
ਹਰਰੰਗਪੁਰਾ ਦੇ ਵਿੱਚ। ਇੱਕ ਜਿਹੜਾ ਹਰਰੰਗਪੁਰੇ ਦੀ ਆਪਾਂ ਜਿਵੇਂ ਮੈਂ ਨਾਂ ਲਿਆ ਹਰਰੰਗਪੁਰੇ ਦਾ ਹਨਾ ਵੀ ਜਿਵੇਂ ਇਹ ਹਰਰੰਗਪੁਰਾ ਪਿੰਡ ਵਸਿਆ ਤਾਂ ਹਰਰੰਗਪੁਰਾ ਪਿੰਡ ਦਾ ਨਾਂ ਕਿਵੇਂ ਹਰਰੰਗਪੁਰਾ ਰੱਖਿਆ ਗਿਆ, ਇਹਦੇ ਬਾਰੇ ਵੀ ਥੋੜ੍ਹੀ ਜੀ।
ਜੀ। ਜੀ, ਇਹ ਨਾ ਆਪਣੇ ਡੇਰਾ ਹੈਗਾ ਬਾਬਾ ਡੇਰਾ ਭਿਆਣਾ ਸਾਹਿਬ, ਬਾਬਾ ਭਾਈ ਭਗਤ ਦਾ ਜਗ੍ਹਾ ਹੈਗੀ।
ਜੀ।
ਇੱਥੇ ਸੰਤ ਹੁੰਦੇ ਸੀ ਕਾਫੀ ਟਾਈਮ ਪਹਿਲਾਂ, ਬਾਬਾ ਹਰਰੰਗ ਜੀ।
ਠੀਕ ਹੈ।
ਉਹਨਾਂ ਦੇ ਨਾਮ ਤੇ ਪਿਆ ਹੋਇਆ, ਜੋ ਕਿ 1977 ਦੇ ਵਿੱਚ ਇੱਥੇ ਸਾਡੇ ਪ੍ਰਾਇਮਰੀ ਸਕੂਲ ਬਣਿਆ ਸੀ ਇੱਕ। ਉਹ ਬਾਬਾ ਜੀ ਨੇ ਨੀਂਹ ਪੱਥਰ ਰੱਖਿਆ ਸੀ ਉਹਦਾ ਪ੍ਰਾਇਮਰੀ ਸਕੂਲ ਦਾ, ਤੇ ਉਦੋਂ ਤੋਂ ਹੀ ਉਹਨਾਂ ਨੇ ਪਿੰਡ ਦਾ ਨਾਂ ਹਰਰੰਗਪੁਰਾ ਰੱਖਿਆ ਹੋਇਆ।
ਠੀਕ ਹੈ।
ਮਤਲਬ ਬਾਬਾ ਜੀ ਦੇ ਨਾਂ ਤੇ ਹੀ ਪਿੰਡ ਦਾ ਨਾਂ ਹਰਰੰਗਪੁਰਾ ਪਿਆ ਹੋਇਆ।
ਯਾਨੀ ਜਿਵੇਂ ਗੋਬਿੰਦਪੁਰਾ ਤੇ ਹਰਰੰਗ ਬਾਬਾ ਜੀ ਦਾ ਨਾਂ ਸੀ।
ਹਾਂ, ਬਾਬਾ ਜੀ ਦਾ ਨਾਂ ਹਰਰੰਗ ਸੀ, ਪੁਰਾ ਨਾਲ ਲਾਤਾ।
ਪੁਰਾ ਨਾਂ ਲਾਤਾ ਵੀ ਇਹਨਾਂ ਨਾਲ ਜਿਹੜਾ ਗੋਬਿੰਦਪੁਰੇ ਤੇ ਹਰਰੰਗਪੁਰੇ ਦਾ ਮਤਲਬ
ਹਾਂ, ਜਨ ਮਿਲਦਾ ਜੁਲਦਾ ਜਿਹਾ ਰਵੇ ਸਾਂਝ।
ਹਾਂ, ਮਿਲਦਾ ਸਾਂਝ ਰਵੇ। ਨਹੀਂ, ਜੇ ਆਪਾਂ ਗੱਲ ਕਰੀਏ ਇਸ ਦੀ ਮਤਲਬ ਮਾਲ ਮਹਿਕਮੇ ਮੁਤਾਬਕ, ਵੀ ਮਾਲ ਮਹਿਕਮੇ ਮੁਤਾਬਕ ਤਾਂ ਵੀ ਗੋਬਿੰਦਪੁਰਾ ਹਜੇ ਤੱਕ ਇਹ ਗੋਬਿੰਦਪੁਰਾ ਔਰ ਹਰਰੰਗਪੁਰਾ ਇੱਕੋ ਹੀ ਨੇ ਸਰਕਾਰ ਮੁਤਾਬਕ ਤਾਂ।
ਜਿਹੜੀ ਤਾਂ ਹੈਗੀ ਹੱਦ ਬਸਤ ਨੰਬਰ, ਹੱਦ ਬਸਤ ਨੰਬਰ ਗੋਬਿੰਦਪੁਰਾ ਦੇ ਨਾਂ ਤੇ ਹੀ ਚੱਲ ਰਹੀ ਹੈਗੀ। ਪਰ ਉਹ ਇੱਕ ਆਰਜੀ ਤੌਰ ਤੇ ਜਿਹੜਾ ਕੋਟ ਭਾਈ ਮਾਈਨਰ ਹੈਗਾ, ਉਹ ਤੋਂ ਜਿਹੜੀ ਉੱਤਰ ਵਾਲੇ ਪਾਸੇ ਹੈਗਾ ਉਹ ਹਰਰੰਗਪੁਰਾ ਰਹਿ ਗਿਆ, ਤੇ ਜਿਹੜਾ ਬਠਿੰਡੇ ਵਾਲੀ ਸਾਈਡ, ਦੱਖਣ ਵਾਲੀ ਸਾਈਡ ਹੈ, ਉਹ ਗੋਬਿੰਦਪੁਰਾ ਰਹਿ ਗਿਆ। ਪਰ ਮਤਲਬ ਜੇ ਆਪਾਂ ਮਾਲ ਮਹਿਕਮੇ ਦੇ ਮੁਤਾਬਕ ਪ੍ਰੋਪਰ ਜਿਹੜੀ ਜ਼ਮੀਨ ਦੀ ਹੱਦਬੰਦੀ ਜਾਂ ਹੱਦ ਬਸਤ ਨੰਬਰ ਹੁੰਦਾ ਹੈ, ਉਹ ਹਰਰੰਗਪੁਰਾ ਤੇ ਗੋਬਿੰਦਪੁਰਾ ਦਾ ਇੱਕੋ ਹੀ ਹੈ, ਉਹ ਅਲੱਗ ਅਲੱਗ ਨਹੀਂ ਹੈਗੀ।
ਹੱਦ
ਹਾਂਜੀ।
ਜਾਣੀ ਜੇ ਆਪਾਂ ਢੇਰਮੇ ਵਾਲੀ ਸਾਈਡ ਤੋਂ ਅਸੀਂ ਆ ਰਹੇ ਹਾਂ, ਨਥਾਣਾ ਢੇਲਮ ਵਾਲੀ ਸਾਈਡ ਤੋਂ, ਤਾਂ ਇਧਰੋਂ ਪਹਿਲਾਂ ਪਿੰਡ ਆ ਜਾਂਦਾ ਤੇ ਜੇ ਉਧਰ ਬੀਬੀ ਵਾਲਾ ਬਠਿੰਡਾ ਵਾਲੀ ਸਾਈਡ ਤੋਂ ਆ ਰਹੇ ਹਾਂ ਤਾਂ ਪਿੰਡ ਗੋਬਿੰਦਪੁਰਾ ਪਿੰਡ।
ਪਹਿਲਾਂ ਹਰਰੰਗਪੁਰਾ, ਪਹਿਲਾਂ ਆਉਂਦਾ ਗੋਬਿੰਦਪੁਰਾ। ਮਤਲਬ ਦੋਨਾਂ ਪਿੰਡਾਂ ਦੇ ਜਿਹੜਾ ਬਣਦਾ, ਉਹ ਦੋਨਾਂ ਪਿੰਡਾਂ ਨੂੰ ਕੋਟ ਭਾਈ ਮਾਈਨਰ ਹੈ ਜਿਹੜਾ, ਉਹ ਅਲੱਗ-ਅਲੱਗ ਕਰਦਾ ਦੋਨਾਂ ਨੂੰ।
ਜਾਣੀ ਜਿਵੇਂ ਉਹਨੂੰ ਆਪਾਂ ਗੋਬਿੰਦਪੁਰਾ ਔਰ ਹਰਰੰਗਪੁਰੇ ਦੀ ਹੱਦ ਮੰਨ ਲਈਏ।
ਹਾਂ, ਹੱਦ ਕੋਟ ਭਾਈ ਮਾਈਨਰ ਗੋਬਿੰਦਪੁਰੇ ਤੇ ਹਰਰੰਗਪੁਰੇ ਦੀ ਹੱਦ ਹੈ।
ਵੀ ਜਿਹੜਾ ਅੱਛਾ, ਉਹ ਹੱਦ ਹੈ ਇੱਧਰ।
ਗੋਬਿੰਦਪੁਰਾ ਮਤਲਬ ਕੋਟ ਭਾਈ ਮਾਈਨਰ ਕ੍ਰਾਸ ਕਰੋ ਗੋਬਿੰਦਪੁਰਾ ਆ ਜਾਂਦਾ, ਦੂਜੀ ਸਾਈਡ ਕ੍ਰਾਸ ਕਰੋ ਤਾਂ ਹਰਰੰਗਪੁਰਾ।
ਚਲੋ, ਜਿਹੜੀਆਂ ਮਤਲਬ ਇਹ ਸਹੂਲਤਾਂ ਜਾਂ ਇਹ ਮਤਲਬ ਪਿੰਡ ਦੇ ਵਿੱਚ ਸਾਰਾ ਕੁਝ ਹੈਗਾ ਹੈ ਨਾ ਤੇ ਆਪਾਂ ਨੂੰ ਹੋਰ ਪਿੰਡ ਦੇ ਲਈ ਜਾਂ ਪੰਚਾਇਤਾਂ ਨੂੰ ਜਾਂ ਸਰਕਾਰ ਨੂੰ ਤੇ ਕੀ ਹੋਰ ਆਪਣੇ ਪਿੰਡ ਦਾ ਵੱਖਰਾ?
ਜੀ, ਸਭ ਤੋਂ ਜਿਹੜੀ ਵੱਡੀ ਪ੍ਰੋਬਲਮ ਹੈ ਸਾਨੂੰ ਖੇਡ ਗਰਾਊਂਡ ਦੀ ਹੈ। ਬੱਚਿਆਂ ਵਾਸਤੇ ਖੇਡ ਗਰਾਊਂਡ ਇੱਕ ਤਾਂ ਜ਼ਰੂਰੀ ਹੈਗਾ। ਇੱਕ ਸਕੂਲ ਜਿਹੜਾ ਸਾਡਾ ਉਹ ਪ੍ਰਾਇਮਰੀ ਹੈਗਾ।
ਹਾਂ, ਪ੍ਰਾਇਮਰੀ ਸਕੂਲ।
ਪ੍ਰਾਇਮਰੀ ਸਕੂਲ ਹੈ, ਜਾਂ ਤਾਂ ਇਹਨੂੰ ਹਾਈ ਕੀਤਾ ਜਾਵੇ, ਜੇ ਹਾਈ ਹੋ ਜੇ ਤਾਂ ਬਹੁਤ ਵਧੀਆ, ਨਹੀਂ ਮਿਡਲ ਤੱਕ ਤਾਂ ਹੋਵੇ, ਤਾਂ ਕਿ ਜਿਹੜੇ ਛੋਟੇ ਬੱਚੇ ਹੈਗੇ ਉਹਨਾਂ ਨੂੰ ਦੂਰ ਬਹੁਤ ਪੈਂਦਾ ਸਕੂਲ ਜਾਣਾ, 2-2.5 ਕਿਲੋਮੀਟਰ ਨੂੰ ਪੈ ਜਾਂਦਾ ਉਹਨਾਂ ਨੂੰ ਸਕੂਲ ਜਾਣਾ, ਜਿਹੜਾ ਮਤਲਬ 6ਵੀਂ ਵਾਲੇ ਬੱਚੇ ਹੈਗੇ।
ਛੇਵੀਂ ਵਾਲੇ।
ਜੇ ਸਕੂਲ ਥੋੜ੍ਹਾ ਜਿਹਾ ਇਹ ਅਪਗ੍ਰੇਡ ਹੋ ਜੇ, ਇਹ ਵੀ ਹੋ ਜੇ। ਤੇ ਇੱਕ ਥੋੜ੍ਹੀ ਸਾਨੂੰ ਪਾਣੀ ਦੀ ਵੀ ਸਮੱਸਿਆ ਹੈਗੀ, ਇਹਦੀ ਪਾਈਪਲਾਈਨ ਵਗੈਰਾ ਜਾਂ ਕੁਝ ਹੋਰ ਪ੍ਰੋਪਰ ਵਧੀਆ ਨਹੀਂ, ਯਾਨੀ ਮੀਂਹ ਦਾ ਪਾਣੀ ਨਿਕਲਣ ਦਾ ਉਹਨਾਂ ਵਧੀਆ ਪ੍ਰਬੰਧ ਨਹੀਂ ਹੈਗਾ ਜਿੰਨਾ ਹੋਣਾ ਚਾਹੀਦਾ।
ਇਸ ਪਿੰਡ ਦੇ ਵਿੱਚ ਥੋੜੀ ਗੰਦੇ ਪਾਣੀ ਦੀ ਪ੍ਰੋਬਲਮ ਹੈ।
ਗੰਦੇ ਪਾਣੀ ਦੀ ਪ੍ਰੋਬਲਮ ਹੈ, ਇੱਕ ਖੇਡ ਗਰਾਊਂਡ ਦੀ ਪ੍ਰੋਬਲਮ ਹੈਗੀ।
ਮੇਜਰ ਪ੍ਰੋਬਲਮ ਜਿਹੜਾ ਖੇਡ ਗਰਾਊਂਡ,
ਖੇਡ ਗਰਾਊਂਡ ਤੇ ਗੰਦੇ ਪਾਣੀ ਦੀ ਸਮੱਸਿਆ, ਤੇ ਸਕੂਲ ਦੀ ਵੀ ਹੈ।
ਮਤਲਬ ਸਮੱਸਿਆ ਜ਼ਿਆਦਾ ਹੈਗੀ ਹੈ। ਸਕੂਲ ਦੀ ਵੀ ਸਮੱਸਿਆ ਹੈ।
ਹਾਂ।
ਇੱਕ ਨਵਾਂ ਕਹਿੰਦੇ ਕੁਝ ਬਣ ਰਿਹਾ, ਪੰਚਾਇਤ ਕਰ ਰਹੀ ਹੈ ਕੋਈ ਕਲੀਨਿਕ ਵਗੈਰਾ ਕਹਿੰਦੇ, ਇਹਦਾ ਵੀ ਹੈਗਾ?
ਹਾਂ, ਆਇਆ ਸੀ ਮੇਰੇ ਵੀ ਸੁਣਨ ਦੇ ਵਿੱਚ, ਇੱਥੇ ਡਿਸਪੈਂਸਰੀ ਬਣਾ ਰਹੇ ਆ। ਬਹੁਤ ਵਧੀਆ ਗੱਲ ਹੈ ਜੇ ਸਰਕਾਰੀ ਡਿਸਪੈਂਸਰੀ ਬਣ ਜੇ ਤਾਂ ਲੋਕਾਂ ਨੂੰ ਸਸਤਾ ਇਲਾਜ ਤੇ ਵਧੀਆ ਇਲਾਜ ਮਿਲ ਜੇ, ਕਿਉਂਕਿ ਜਿਹੜਾ ਸਰਕਾਰੀ ਡਾਕਟਰ ਹੁੰਦਾ ਉਹ ਜ਼ਿਆਦਾ ਐਜੂਕੇਟਡ ਪੜ੍ਹਿਆ ਲਿਖਿਆ ਹੁੰਦਾ ਹੈਗਾ, ਉਹਨੇ ਆਪਦੀ ਸਮਝ ਮੁਤਾਬਕ ਵਧੀਆ ਦਵਾਈ ਦੇਣੀ ਹੈ।
ਬਹੁਤ ਵਧੀਆ ਗੱਲ ਹੈ ਜੇ ਹੋ ਜੇ ਤਾਂ।
ਜਾਣੀ ਤੁਹਾਨੂੰ ਇਸ ਪਿੰਡ ਨੂੰ ਅਲੱਗ ਕਰਵਾ ਕੇ ਤੇ ਜਾਣੀ ਤੁਸੀਂ ਵਧੀਆ ਮਹਿਸੂਸ ਕਰਦੇ ਹੋ?
ਬਹੁਤ ਵਧੀਆ, ਸਾਨੂੰ ਬਹੁਤ ਵਧੀਆ ਮਹਿਸੂਸ ਹੈ, ਕੋਈ ਪ੍ਰੋਬਲਮ ਨਹੀਂ ਸਾਨੂੰ ਕਿਸੇ ਕਿਸਮ ਦੀ ਵੀ। ਦੂਜੀ ਗੱਲ, ਜਿਹੜੇ ਪੰਚਾਇਤ ਜਦੋਂ ਇਲੈਕਸ਼ਨ ਹੁੰਦੇ ਆ ਉਦੋਂ ਕੁਝ ਜਿਹੜੇ ਝਗੜੇ ਚੱਪੇ ਹੁੰਦੇ ਆ, ਉਹਦੇ ਤੋਂ ਵੀ ਨਿਜਾਤ ਹੈ ਸਾਨੂੰ ਕਾਫੀ ਹੱਦ ਤੱਕ। ਸਾਡੇ ਕੋਈ ਝਗੜਾ ਨਹੀਂ ਇੱਥੇ, ਕੋਈ ਪਾਰਟੀਬਾਜ਼ੀ ਨਹੀਂ ਹੈਗੀ, ਸਾਰੇ ਮਿਲ ਜੁਲ ਕੇ ਰਹਿੰਦੇ ਆ ਵਧੀਆ, ਕੋਈ ਪ੍ਰੋਬਲਮ ਨਹੀਂ ਕਿਸੇ ਕਿਸਮ
ਜਾਣੀ ਤੁਸੀਂ ਜੇ ਹਰਰੰਗਪੁਰੇ ਆਪਾਂ ਹੁਣ ਗੱਲ ਇਕੱਲੇ ਹਰਰੰਗਪੁਰੇ ਪਿੰਡ ਦੀ ਗੱਲ ਕਰੀਏ, ਜਿਹੜੀ ਭਾਈਚਾਰਕ ਸਾਂਝ ਹੈ ਵੀ ਬਹੁਤ ਜਾਣੀ ਵਧੀਆ ਸਾਂਝ ਹੈ ਇੱਥੇ।
ਜੀ। ਹਾਂ, ਪੂਰੀ ਵਧੀਆ, ਕੋਈ ਇੱਥੇ ਜਾਤੀਵਾਦ, ਕੋਈ ਧਰਮ ਦਾ, ਕਿਸੇ ਕਿਸਮ ਦਾ ਕੋਈ ਪਾਰਟੀਬਾਜ਼ੀ ਦਾ ਕੋਈ ਵੀ ਰੌਲਾ ਨਹੀਂ ਹੈਗਾ। ਸਾਰੇ ਵਿਆਹਾਂ ਸ਼ਾਦੀਆਂ ਜਾਂ ਗਮੀ ਜੋ ਵੀ ਹੈ, ਜਿੰਨੇ ਪ੍ਰੋਗਰਾਮ ਦੇ ਸਾਰੇ ਮਿਲ ਕੇ ਬਹੁਤ ਵਧੀਆ ਪ੍ਰੋਪਰ ਕਰਦੇ ਆ ਜਿੱਦਾਂ ਹੁੰਦਾ
ਚਲੋ ਇੱਕ ਗੱਲ ਹੋਰ ਹੈ, ਜੇਕਰ ਜਿਵੇਂ ਤੁਸੀਂ ਪਿੰਡ ਹਰਰੰਗਪੁਰਾ ਨੂੰ ਇਹਦਾ ਨਾਮ ਹਰਰੰਗਪੁਰਾ ਰੱਖਿਆ ਤੇ ਪਿੰਡ ਨੂੰ ਤੁਸੀਂ ਅਲੱਗ ਕਰਵਾਇਆ ਹੈ ਨਾ, ਤੇ ਜੇ ਕਿਸੇ ਹੋਰ ਵੀ ਦੋਸਤ ਮਿੱਤਰ ਭੈਣ ਵੀਰ ਨੇ ਕਿਸੇ ਨੇ ਉਹ ਆਸ-ਪਾਸ ਪਿੰਡਾਂ ਨੇ ਕਿਸੇ ਨੇ ਆਪਦੀ ਅਲੱਗ ਪੰਚਾਇਤ ਕਰਾਉਣੀ ਹੋਵੇ ਤਾਂ ਉਹਦੇ ਜੇ ਕੋਈ ਤੁਹਾਡੇ ਨਾਲ ਕੋਈ ਤਾਲਮੇਲ ਕਰਨਾ ਚਾਹੁੰਦਾ ਹੋਵੇ ਤਾਂ
ਜੀ। ਹੂੰ ਜੀ। ਹਾਂ, ਹੋ ਜਾਂਦਾ, ਹੋ ਜਾਊਗਾ, ਕਰਵਾ ਸਕਦੇ ਹਾਂ। ਮੈਨੂੰ ਪ੍ਰੋਪਰ ਚੈਨਲ ਪਤਾ ਹੈਗਾ ਕਿੱਦਾਂ ਹੁੰਦਾ ਹੈਗਾ।
ਵੀ ਜੇ ਉਹਦਾ ਡਾਕੂਮੈਂਟ ਵਗੈਰਾ ਜਿਹੜੇ ਤਿਆਰ ਕਰਨੇ ਆ ਤੁਹਾਨੂੰ ਉਹ ਪਤਾ ਹੈ।
ਹਾਂ ਹੂੰ ਹੂੰ
ਲਓ ਜੀ ਦੋਸਤੋ, ਬਾਈ ਜੀ ਨਾਲ ਗੱਲ ਕਰਕੇ ਵਧੀਆ ਲੱਗਿਆ ਵੀ ਇਹਨਾਂ ਨੇ ਹਰਰੰਗਪੁਰਾ ਪਿੰਡ ਅਲੱਗ ਕਰਵਾਇਆ ਗੋਬਿੰਦਪੁਰੇ ਦੇ ਵਿੱਚੋਂ ਪਾਰਟ ਚੋਂ। ਤਾਂ ਜੇ ਕਿਸੇ ਵੀਰ ਨੇ ਆਪਣਾ ਅਲੱਗ ਮਤਲਬ ਪੰਚਾਇਤ ਬਣਾਉਣੀ ਹੋਵੇ ਤਾਂ ਇਸ ਵੀਰ ਮਲਕੀਤ ਸਿੰਘ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਸਾਡੇ ਚੈਨਲ ਦੇ ਜ਼ਰੀਏ। ਤਾਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਅਸੀਂ ਹਰ ਤਰ੍ਹਾਂ ਦੀ ਕੋਈ ਜਾਣਕਾਰੀ ਦੇ ਸਕੀਏ। ਧੰਨਵਾਦ।
ਧੰਨਵਾਦ।